ਗੱਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ? ਅੱਜ ਪੂਰਾ ਪੰਜਾਬ ਬੰਦ ਹੈ, ਤੀਹ ਤਰੀਕ ਹੈ, ਕਿਸਾਨਾਂ ਦੇ ਕਹੇ ਤੋਂ ਪੂਰਾ ਪੰਜਾਬ ਬੰਦ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਜੀ?
ਹੋਣਾ ਚਾਹੀਦਾ, ਦੁੱਖ ਸਭ ਨੂੰ ਹੋਣਾ ਚਾਹੀਦਾ। ਜੇ ਜ਼ਮੀਨਾਂ ਨਹੀਂ ਰਹਿਣਗੀਆਂ ਤਾਂ ਫਸਲਾਂ ਨਹੀਂ ਰਹਿਣਗੀਆਂ, ਜੇ ਫਸਲਾਂ ਨਹੀਂ ਰਹਿਣਗੀਆਂ ਫਿਰ ਖਾਵਾਂਗੇ ਕੀ? ਸਾਰੇ ਮਜ਼ਦੂਰ ਹੀ ਬਣ ਜਾਣਗੇ ਨਾ, ਤੇ ਉਹਦਾ ਕੋਈ ਫਾਇਦਾ ਨਹੀਂ ਹੋਣਾ। ਫਿਰ ਕ- ਵੇਚੂਗਾ ਕੌਣ, ਬਣਾਊਗਾ ਕੌਣ? ਵੱਡੇ ਜਿਹੜੇ ਘਰਾਣੇ ਨੇ ਉਹ ਬੱਚੇ ਆਪਾਂ ਕੀ ਕਰਾਂਗੇ, ਪੜ੍ਹਾਵਾਂਗੇ ਕਿੱਥੋਂ, ਲਿਖਾਵਾਂਗੇ ਕਿੱਥੋਂ? ਬਾ- ਅਗਲਾ ਕਹੂਗਾ ਕਿਵੇਂ ਕਿ ਵੀ ਮਾਂ ਪਿਓ ਨੂੰ ਕਹਾ ਤੁਸੀਂ ਅੱਗੇ ਅ, ਬੈਠਿਆਂ ਨੂੰ ਰੋਟੀ ਦੇ ਦੋਗੇ ਜਾਂ ਜ਼ਮੀਨਾਂ ਹੀ ਨਹੀਂ ਰਹਿਣਗੀਆਂ। ਜਦ ਬੱਚਿਆਂ ਦਾ ਆਪਣਾ ਨਹੀਂ ਖਰਚਾ ਚੱਲੂਗਾ ਜਾਂ ਜ਼ਮੀਨਾਂ ਨਹੀਂ ਰਹਿਣਗੀਆਂ ਤਾਂ ਰਹੂਗਾ ਕੀ? ਇਸ ਕਰਕੇ ਮੈਂ ਉਹਨਾਂ ਦਾ ਬਹੁਤ ਵੱਡਾ ਧੰਨਵਾਦ ਕਰਦਾ, ਆਭਾਰ ਕਰਦਾ ਪ੍ਰਗਟ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਪੰਜਾਬ ਬੰਦੀ ਦੇ ਵਿੱਚ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਹੁਣ ਤੁਸੀਂ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਸਾਨਾਂ ਦੇ ਵਿੱਚ ਬਹੁਤ ਸਾਰੀ ਨੌਜਵਾਨ ਪੀੜ੍ਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦਾ ਤੁਸੀਂ?
ਦੇਖੋ ਜੀ, ਡੇਢ ਸਾਲ ਅਸੀਂ ਪਹਿਲਾਂ ਦਿੱਲੀ ਬੈਠੇ ਰਹੇ ਹਾਂ, ਸਭ ਬੈਠੇ ਰਹੇ ਹਾਂ ਨਾ। ਕੀ ਬਣਿਆ? ਮੋਦੀ ਕਹਿ ਕੇ ਮੁੱਕਰ ਗਿਆ। ਹੁਣ ਜਿਹੜੇ ਦੂਜੇ ਸੀ ਉਹ ਮੋਦੀ ਦੇ ਨੇੜੇ ਲੱਗ ਗਏ, ਉਹ ਤਾਂ ਨਹੀਂ ਆ ਰਹੇ। ਖਨੀ ਮੋਦੀ ਨੇ ਡਰਾ ਲਏ, ਖਨੀ ਇੰਨੇ ਕੁ ਜੋਗੇ ਸੀਗੇ ਵੀ ਮੋਦੀ ਦੀ ਬੜਕ ਤੋਂ ਹੀ ਡਰ ਗਏ, ਵੀ ਲੱਤਾਂ ਕੰਬਣ ਲੱਗ ਗਈਆਂ, ਵੀ ਜਾਨ ਤੋਂ ਇੰਨਾ ਡਰਦੇ ਆ, ਵੀ ਮਰਨ ਤੋਂ ਹੀ ਡਰਦੇ ਆ। ਦੱਸ ਫਿਰ ਇਹਨਾਂ ਨੂੰ ਨਾ ਮੂਹਰੇ ਨਹੀਂ ਲੱਗਣਾ ਚਾਹੀਦਾ। ਬਹੁਤ ਮਾੜੀ ਗੱਲ ਆ ਨਾ, ਪੰਜਾਬ ਨਾਲ ਇਹਨਾਂ ਨੇ ਗੱਦਾਰੀ ਕੀਤੀ ਆ, ਧੋਖਾ ਕੀਤਾ ਵਾ। ਕਿੱਥੇ ਇਹ ਜਵਾਬ ਦੇਣਗੇ? ਹੈ ਕੋਈ ਜਗ੍ਹਾ ਤੁਹਾਨੂੰ ਪਤਾ ਵੀ ਕਿ ਕਿਤੇ ਤੋਂ ਜਵਾਬ ਦੇ ਦੇਣਗੇ ਗੱਦਾਰੀ ਦਾ? ਇਹ ਤਿੰਨ ਸੌ ਕਰੋੜ ਰੁਪਈਆ ਜਿਹੜਾ ਦਿੱਲੀ ਇਕੱਠਾ ਹੋਇਆ ਸੀਗਾ, ਇਹਨਾਂ ਨੇ ਆਪਾਂ ਨੂੰ ਕੋਈ ਹਿਸਾਬ ਦਿੱਤਾ ਕਿਸੇ ਨੂੰ? ਦਿੱਤਾ ਕਿਸੇ ਨੂੰ? ਅੱਜ ਕੋਈ ਲੰਗਰ ਲਾਉਂਦਾ, ਜੇ ਕਿਸੇ ਕੋ ਚਾਹ ਲੈਣ ਜਾਂਦੇ ਆ ਤਾਂ ਉਹ ਕਹਿੰਦਾ ਮੇਰਾ ਆਪਣਾ ਲੰਗਰ ਲਾਇਆ ਹੋਇਆ, ਸਾਨੂੰ ਸਟੇਟ ਵਾਲੇ ਕੁਛ ਨਹੀਂ ਦਿੰਦੇ ਹੈਗੇ, ਸਾਨੂੰ ਆਹ ਕੁਛ ਨਹੀਂ ਦਿੰਦੇ, ਮੈਂ ਆਪਣੇ ਘਰੋਂ ਲੰਗਰ ਲਾਇਆ। ਜਦੋਂ ਆਹ ਗੱਲਾਂ ਹੋਣਗੀਆਂ, ਮਾੜੀਆਂ ਗੱਲਾਂ ਨੇ। ਇਸ ਕਰਕੇ ਸਾਥ ਦਵੋ, ਕਿਉਂਕਿ ਜੇ ਭੈਣ ਭਰਾ ਨਹੀਂ ਕੋਈ ਨਾਲ ਖੜੂਗਾ ਤਾਂ ਜੇ ਡੱਲੇਵਾਲ ਸਾਹਿਬ ਨੂੰ ਕੁਛ ਹੋ ਗਿਆ ਤਾਂ ਸੋਚੋ ਆਪਾਂ ਜਾਵਾਂਗੇ ਕਿੱਥੇ? ਕੋਈ ਰਹਿ ਜਾਊਗਾ ਘਰ ਆਪਣੇ ਖਾਤਰ? ਫਿਰ ਤਾਂ ਆਪਣੇ ਕੋਲ ਨਾ, ਉਹ ਤਾਂ ਪਹਿਲਾਂ ਹੀ ਕਹਿੰਦੇ ਆ ਤੁਸੀਂ ਉੱਥੇ ਕੀ ਕਰ ਲੋਗੇ, ਤੁਸੀਂ ਉੱਥੇ, ਕਿਉਂਕਿ ਪਹਿਲਾਂ ਹੀ ਉਹ ਤਾਂ ਵਿਕੇ ਹੋਏ ਆ। ਉਹਨਾਂ ਨੂੰ ਤਾਂ ਬਿਲਡਿੰਗਾਂ ਮਿਲ ਗਈਆਂ ਬਾਹਰ, ਅਹ, ਕੋ- ਕੋਠੀਆਂ ਖਰੀਦ ਲੀਆਂ ਉਹਨਾਂ ਨੇ। ਉਹ ਤਾਂ ਇੱਥੋਂ ਫਰਾਰ ਹੋਣ ਦੀ ਕੋਸ਼ਿਸ਼ ਕਰਨਗੇ ਹੁਣ, ਕਿਉਂਕਿ ਪੰਜਾਬ ਤਾਂ ਜਿਉਣ ਦਾ ਹੱਕ ਹੀ ਨਹੀਂ ਉਹਨਾਂ ਦਾ। ਜਿਹੜੀ ਗੱਦਾਰੀ ਅਸੀਂ ਉਹਨਾਂ ਤੇ ਤੁਰੇ ਸੀਗੇ ਸੋਚ ਕੇ ਵੀ ਭਾਈ ਉਹ ਬਹੁਤ ਵਧੀਆ ਬੰਦੇ ਆ, ਉਹਨਾਂ ਖਾਤਰ ਸਾਡੀਆਂ ਜਾਨਾਂ ਵੀ ਸ਼ਹੀਦ ਵੀ ਹੋਵਾਂਗੇ, ਉਹ ਗੱਦਾਰ ਕਰ ਆਪਣਾ ਆਪਣੇ ਨਾਲ ਗੱਦਾਰੀ ਕਰ ਗਏ, ਆਪਾਂ ਨੂੰ ਬਿ- ਬਿਠਾ ਕੇ ਡੇਢ ਡੇਢ ਸਾਲ ਉੱਥੇ।
ਕੀ ਗੱਲ, ਅਸੀਂ ਉਹਨਾਂ ਤੋਂ ਤਨਖਾਹਾਂ ਲਈਆਂ ਸੀਗੀਆਂ ਜਿਹੜੇ ਅੱਜ ਆਪਣੇ ਘਰਾਂ 'ਚ ਪੈਸੇ ਲੈ ਕੇ ਬਹਿ ਗਏ ਆ? ਡੱਲੇਵਾਲ ਸਾਹਿਬ ਬੈਠੇ ਆ ਨਾ ਭੁੱਖ ਹੜਤਾਲ ਤੇ, ਅਸੀਂ ਅੱਜ ਵੀ ਬੈਠੇ ਆ। ਨਾ ਪਹਿਲਾਂ ਤਨਖਾਹਾਂ ਮੰਗੀਆਂ ਸੀ, ਨਾ ਹੁਣ ਮੰਗੀਆਂ, ਨਾ ਗਾਹਾਂ ਮੰਗੀਏ, ਪਰ ਸਾਥ ਤਾਂ ਦਬਾਓ ਨਾ ਯਾਰ। ਪੈਸੇ ਤਾਂ ਲੈ ਕੇ ਘਰੇ ਬਹਿ ਗਏ। ਸਾਰੇ ਆਓ, ਇਹ ਤੁਹਾਡਾ ਸਭ ਦਾ ਸਾਥ ਬਣਦਾ। ਹਾਂਜੀ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਠੀਕ ਹੈ ਜੀ, ਓਕੇ ਸਰ, ਠੀਕ ਹੈ ਜੀ। ਹਾਂ, ਵਾਹਿਗੁਰੂ ਜੀ ਕੀ ਫਤਿਹ।